ਸਰਵਨ ਸਿੰਘ ਜੀ ਪੰਦੇ ਬਹੁਤ ਹੀ ਸਤਿਕਾਰਯੋਗ ਡੱਲਿਆਰ ਸਾਹਿਬ ਦੋਆ ਫੋਰਮਾਂ ਦੀ ਲੀਡਰਸ਼ਿਪ ਔਰ ਅੱਜ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਮਕਾਵਾਂ ਪੈਣਾ ਪੂਰੇ ਪੰਜਾਬੀਆਂ ਤੇ ਦੇਸ਼ਵਾਦੀਆਂ ਦਾ ਜਿਹੜਾ ਇੱਕ ਹੜ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਰਾਵੋ ਠੀਕ ਆ ਇਹ ਲੜਾਈ ਛੋਟੀ ਨਹੀਂ ਹੈ ਬੇਸ਼ੱਕ ਨਾਲੀ ਤੋਂ ਗਿਆ ਸਕਦੀ ਨਹੀਂ ਅਮਰੀਕਾ ਸਾਮਰਾਜ ਦੀਆਂ ਨੀਤੀਆਂ ਬੜੀਆਂ ਹੋਈਆਂ ਦਾ ਸਾਡੀਆਂ ਮੰਗਾ ਜਬ ਲੁੱਟਿਓ ਨਾ ਟਕਰਉਂਦੀਆਂ ਵਾ ਸਾਡੀਆਂ ਮੰਗਾ ਵਰਲਡ ਬੈਂਕ ਨਾਲ ਟਕਰaundੀਆਂ ਵਾ ਸਾਡੀਆਂ ਮੰਗਾ ਮੁਦਰਾ ਕੋਸ਼ ਨਾਲ ਟਕਰaundੀਆਂ ਵਾ ਔਰ ਮੋਦੀ ਕੀ ਖੋਟੇ ਮਗਰ ਦੁਨੀਆ ਦਾ ਸਭ ਤੋਂ ਵੱਡਾ ਕਾਰਪੋਰੇਟ ਖੜਾਵਾ ਇਹ ਸਾਨੂੰ ਪਤਾ ਵਾ ਪਰ ਮੈਂ ਕਹਿੰਦਾ ਤੁਹਾਨੂੰ ਸਿੱਖਣਾ ਚਾਹੀਦਾ ਸਾਡਾ ਗੁਰੂ ਬਾਬੇ ਨੇ ਕਿਹਾ ਸੀ ਗੁਰੂ ਕਹਿੰਦਾ ਸੀ ਸੰਗਤ ਇੱਕੀ ਵਿਸਵੇ ਹੁੰਦੀ ਆ ਗੁਰੂ ਨਾਲੋਂ ਵੀ ਵੱਡੀ ਹੁੰਦੀ ਆ ਅ ਸਾਡੀ ਧਰਤੀ ਦਾ ਆਪਣਾ ਇਤਿਹਾਸ ਆ ਐ ਲੱਗ ਜਾ ਉਧਰ ਦੀ ਆ ਜਾਓ ਜਾਈਏ ਇੱਕ ਹੀ ਤੀਰਤ ਹੈ ਹਿੰਦ ਵਿੱਚ ਯਾਤਰਾ ਕੇ ਲਈਏ ਜਹਾਂ ਬਾਪ ਨੇ ਬੇਟੇ ਕਟਵਾਏ ਖੁਦਾ ਕੇ ਲਈਏ ਚਮਕੌਰ ਤੇਰੇ ਜਰ੍ਹੋ جہاں سے رخصت کے گئے پسر آسمان کے لیے احسانی ترتی شہیدانی ترتیا قدی مغلانوں بھی مان ہوگا اٹھتو سار راج کیتا انہاں نے اور اور سسامرائی دیا جڑا اس پجاب کی ترتی نے ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਪੁੱਟੀਆਂ ਸੀ ਮੋਦੇ ਜੀ ਤੁਹਾਨੂੰ ਯਾਦ ਹੋਊਗਾ ਪਰ ਅੰਗਰੇਜ਼ ਦਾ ਸਾਮਰਾਜ ਆਇਆ ਬੇਸ਼ੱਕ ਪੂਰਾ ਦੇਸ਼ ਲੜਿਆ ਪਰ ਇਹਨਾਂ ਪੰਜਾਬੀਆਂ ਨੇ 90 ਤੋਂ ਵੱਧ ਪਰਸੈਂਟ ਕੁਰਬਾਨੀਆਂ ਦੇ ਕੇ ਅੰਗਰੇਜ਼ ਨੂੰ ਵੀ ਮੋਦੇ ਬੂ ਮਾਰਿਆ ਸਾਡੇ ਕੋਲ ਦੋ ਸਾਮਰਾਜਾਂ ਨੂੰ ਹਰਾਉਣ ਦਾ ਕਦਰਵਾਵਾ ਅਸੀਂ ਘੋਟੇ ਦੀਆਂ ਘੋੜੇ ਦੀਆਂ ਕਾਠੀਆਂ ਤੇ 65-65 ਸਾਲ ਜੰਗਲਾਂ 'ਚ ਲੜੇ ਆ ਅਸੀਂ ਅਨਜਾਨੀ ਹੈਗੇ ਇਸ ਲੜਾਈ ਤੋਂ ਸਾਨੂੰ ਪਤਾ ਵਾਹੇ ਲੜਾਈ ਕਿੰਨੀ ਵੱਡੀ ਆ ਪਰ ਆਹ ਆਹ ਜਨਤਾ ਸਾਨੂੰ ਇਹਨਾਂ ਤੇ ਵਿਸ਼ਵਾਸ ਆ ਮੋਦੀ ਜੀ ਤੁਸੀਂ ਕਦੀ ਹਿੰਦੁਸਤਾਨ ਦੇ 80 ਕਰੋੜ ਲੋਕਾਂ ਤੋਂ ਵੱਡੇ ਨਹੀਂ ਹੋ ਸਕਦੇ ਮੋਦੀ ਜੀ ਤੁਸੀਂ ਕਦੇ ਵੀ 3 ਕਰੋੜ ਮਰਜ਼ੀਆਂ ਤੋਂ ਵੱਧ ਨਹੀਂ ਹੋ ਸਕਦੇ ਤੁਹਾਡੇ ਕੋਲ ਦੋ ਰਾਹ ਵਾ ਯਾ ਤਾਂ ਦੇਸ਼ ਦੇ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਸਨਮਾਨ ਕਰੋ ਦੇਸ਼ ਦਾ ਕਿਸਾਨ ਮਜ਼ਦੂਰ ਕੀ ਕਹਿ ਰਿਹਾ ਵਾ ਅੱਜ ਸਾਡਾ ਪਰਨ ਨਹੀਂ ਅੱਜ ਦੇਸ਼ ਨੇ 80 ਕਸੂੜ ਕਿਸਾਨਾਂ ਮਜ਼ਦੂਰਾਂ ਦਾ ਪਰਨਿਆ ਪੀਐਮਐਸਪੀ ਲੀਗਲ ਗਰੰਟੀ ਕਾਨੂੰਨ ਮੋਦੀ ਜੀ ਤੁਹਾਡੀ ਪਾਰਲੀਮੈਂਟ ਬਣਾ ਕੇ ਰਹਾਗੇ ਇਹ ਇਹਨਾਂ ਦਾ ਪਰਨਿਆ ਭਾਈ ਪਰਨਿਆ ਇਹ ਲੋਕਾਂ ਦਾ ਪਰਨਿਆ ਦੇਸ਼ ਦੇ ਕਿਸਾਨ ਮਜ਼ਦੂਰ ਦੇ ਸਿਰ ਤੋਂ ਕਰਜ਼ਾ ਖਤਮ ਕਰਾ ਕੇ ਰਹਾਗੇ ਤੇ ਮੋਦੀ ਜੀ ਲੋਕਾਂ ਦੇ ਪਰਨ ਬੜੇ ਪੱਕੇ ਹੁੰਦੇ ਆ ਕਰਕੇ ਨਹੀਂ ਹੁੰਦੇ ਇਸ ਕਰਕੇ ਲੋਕਾਂ ਤੋਂ ਵੱਡੀ ਕੋਸ਼ਿਸ਼ ਕਰ ਨਹੀਂ ਹੁੰਦੀ ਇਹ ਠੀਕਾ ਦੋ ਫੈਸਲੇ ਸੀ ਕੀਤੇ 16 ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲੀ ਨੇ ਅਮਰਨ ਜਾਂਦਾ ਮਰਨ ਵਕਤ ਦਾ ਫੈਸਲਾ ਸੀ ਕੀਤਾ 18 ਨੂੰ ਜਥੇ ਖੜਨ ਦਾ ਫੈਸਲਾ ਕੀਤਾ ਅਖਨੌਰੀ ਦੀ ਧਰਤੀ ਆ ਜਿੱਥੇ ਅਸੀਂ 21 ਸੋਲ ਦਾ ਨੌਜਵਾਨ ਤੋਰਿਆ ਸੀ ਸ਼ਹੀਦ ਸੋਭ ਕਰਨ ਸਿੰਘ ਅਸੀਂ ਦੋਵੇਂ ਫੌਰਮਾਂ ਉਹਨਾਂ ਦੀ ਧਰਤੀ ਨਾਲ ਵਾਅਦਾ ਕਰਕੇ ਆਏ ਸੀ ਇਹ ਮਤ ਕਿਹੋ ਕਿ ਇੱਕ ਨੌਜਵਾਨ ਸ਼ਹੀਦ ਹੋ ਗਿਆ ਲੜਾਈ ਛੱਡਾਂਗੇ ਅਸੀਂ ਕਿਹਾ ਸੀ ਸ਼ਹੀਦ ਸੋਭ ਕਰਨ ਦੀ ਅੰਤਮ ਅਰਦਾਸ ਤੇ ਜਾਂ ਤਾਂ ਤੇਰੇ ਮਗਰਾਵਾਂਗੇ ਜਾਂ ਲੜਾਈ ਜਿੱਤ ਕੇ ਆਵਾਂਗੇ ਦੋਹੀ ਰਾਹ ਨੇ ਬਾਹੀ ਨਾਂ ਨੇ ਜਾਂ ਤਾਂ ਮੋਦੀ ਜੀ ਗੋਲੀਆਂ ਮਾਰ ਕੇ ਘਰਾਂ ਨੂੰ ਕੱਲੋਗੇ ਜਾਂ ਫਿਰ ਮੋਰਚਾ ਜਿੱਤ ਕੇ ਜਾਵਾਂਗੇ ਅੰਤ ਚ ਭਰਾਵੋ ਸਰਕਾਰ ਫੇਕ ਨੌਰੀ ਬਾਰਡਰ ਨੂੰ ਮੂੰਹ ਕਰ ਸਕਦੀ ਆ ਢੱਲੇ ਨਹੀਂ ਪੈਣਾ ਹੈਗਾ ਬਾਰਡਰਾਂ ਤੇ ਕਿੰਟੀ ਨਹੀਂ ਕੱਟਦੇ ਨਹੀਂ ਤੁਹਾਡੇ ਨਾਲ ਗੱਲਿਆ ਸਾਹਿਬ ਮੌਜੂਦ ਨੇ ਅੱਜ ਵਾਦਾ ਕਰਕੇ ਜਾਂਦੇ ਕਦੀ ਵੀ ਜ਼ਿੰਦਗੀ ਵੱਡੀ ਨਹੀਂ ਹੁੰਦੀ ਮਰਨਾ ਸਾਰਿਆਂ ਨੇ ਆ ਜੇ ਤੁਹਾਡੇ ਘਰ ਕੇ ਕਿਤੇ ਮੌਤ ਆ ਗਈ ਇਹਦੇ ਨਾਲੋਂ ਵਧੀਆ ਚੀਜ਼ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ ਗੱਲਾਂ ਸਾਬ ਨੂੰ ਚੁੱਕਣ ਤੋਂ ਪਹਿਲੋ ਭਗਵਾਨ ਜਮਾਨ ਸਰਕਾਰ ਸਾਡੀਆਂ ਲਾਸ਼ਾਂ ਤੇ ਨੰਗਣ ਦਾ ਫੈਸਲਾ ਕਰਕੇ ਆਵੇ ਮੋਦੀ ਸਰਕਾਰ ਫੈਸਲਾ ਕਰਕੇ ਆਵੇ ਮੈਂ ਦੋ ਨਾਰੇ ਮਾਰ ਕੇ ਸਮਾਪਤੀ ਕਰਨੀ ਆ